ਕਪੂਰਥਲਾ ਦੇ ਕਪੂਰਥਲਾ ਅੰਮ੍ਰਿਤਸਰ ਰੋਡ ਤੇ ਇੱਕ ਵੱਡਾ ਸੜਕ ਹਾਦਸਾ ਵਾਪਰ ਗਿਆ, ਜਿਸ 'ਚ ਦੱਸ ਦਈਏ ਕਿ ਇੱਕ ਕਾਰ 'ਚ ਸਵਾਰ ਚਾਰ ਵਿਅਕਤੀ, ਜੋ ਕਿ ਬਾਬਾ ਬਕਾਲਾ ਦੇ ਪਿੰਡ ਦੁੱਲੂ ਨੰਗਲ ਦੇ ਰਹਿਣ ਵਾਲੇ ਹਨ, ਇਸ ਹਾਦਸੇ ਦਾ ਸ਼ਿਕਾਰ ਹੋ ਗਏ। ਦੱਸ ਦਈਏ ਕਿ ਅੰਮ੍ਰਿਤਸਰ ਰੋਡ ਤੇ ਸਥਿਤ ਧੋਬੀ ਘਾਟ ਤੇ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਘਾਟ 'ਚ ਜਾ ਵੜੀ, ਜਿਸ ਕਾਰਨ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਅਤੇ ਇਸ 'ਚ ਸਵਾਰ ਦੋ ਔਰਤਾਂ ਤੇ ਨਾਲ ਦੋ ਪੁਰਸ਼ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ 'ਚ ਲਿਜਾਇਆ ਗਿਆ, ਜਿੱਥੇ ਇਲਾਜ ਦੌਰਾਨ ਪੈਂਹਠ ਸਾਲਾਂ ਵਿਅਕਤੀ ਦੀ ਮੌਤ ਹੋ ਗਈ ਅਤੇ ਬਾਕੀਆਂ ਨੂੰ ਇਲਾਜ ਲਈ ਜਲੰਧਰ ਰੈਫਰ ਕਰ ਦਿੱਤਾ ਗਿਆ। ਦੱਸ ਦਈਏ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਕਾਰਵਾਈ ਜਲਦ ਤੋਂ ਜਲਦ ਸ਼ੁਰੂ ਕੀਤੀ ਜਾਵੇਗੀ।
ਇੱਕ ਐਕਸੀਡੈਂਟ ਹੋਇਆ ਆ ਆਪਣਾ ਜੰਮੂ ਪੈਲੇਸ ਦੇ ਕੋਲ, ਇਹ ਕਿੰਨੇ ਜਾਣੇ ਇੰਜਰਡ ਹੋਏ ਆ ਔਰ ਕੀ ਕੀ?
ਚਾਰ ਜਣੇ ਆ। ਇੱਕ ਬ੍ਰੌਡ ਸੀ ਜਿਹਦਾ ਨਾਮ ਭਜਨ ਸਿੰਘ ਸੀ, ਤਿੰਨ ਪੇਸ਼ੈਂਟ ਰਵਿੰਦਰ ਸਿੰਘ, ਗੁਰਪ੍ਰੀਤ ਕੌਰ ਤੇ ਅਮਰਜੀਤ ਕੌਰ, ਜਿਨ੍ਹਾਂ ਦਾ ਇੱਥੇ ਇਲਾਜ ਹੋਇਆ ਤੇ ਫਰਦਰ ਰੈਫਰ ਕਰ ਦਿੱਤਾ ਉਹਨਾਂ ਨੂੰ ਹਾਇਰ।
ਅੱਛਾ ਜੀ, ਤੇ ਡਾਕਟਰ ਸਾਹਿਬ, ਹੋਇਆ ਕੱਚ ਸੀਗੇ ਇਹ, ਕਿ ਕਿਸ ਚੀਜ਼ ਸੀਗੇ ਇਹ?
ਇਹ ਗੱਡੀ ਸੀ, ਗੱਡੀ ਇਹਨਾਂ ਦੀ ਪਲਟ ਗਈ ਹੈ, ਕਿਸੇ ਟੋਏ ਦੇ ਵਿੱਚ ਜਾ ਡਿੱਗੀ, ਜਿਹਦੇ ਕਰਕੇ ਇਹਨਾਂ ਦੇ ਅ, ਸੱਟਾਂ ਲੱਗੀਆਂ।
ਅੱਛਾ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ ਸਾਰੇ ਜਿਹੜੇ ਇੰਜਰਡ ਨੇ ਬਾਕੀ?
ਕਈਆਂ ਦੇ ਹੈਡ ਇੰਜਰੀ ਸੀ, ਕਈਆਂ ਦੇ ਕ੍ਰਸ਼ ਇੰਜਰੀ ਸੀ, ਕਈਆਂ ਦੇ ਫ੍ਰੈਕਚਰ ਡਾਊਟ ਸੀਗਾ ਤੇ ਮਤਲਬ ਉਹ patient on referral referral request for higher centre ਲੈ ਗਏ।
ਆਪਣੇ ਕਹੇ ਤੇ ਲੈ ਗਏ ਜਾਂ ਤੁਸੀਂ ਰੈਫਰ ਕੀਤੇ?
ਹਾਂਜੀ ਹਾਂਜੀ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਅੱਛਾ, ਅੱਜ ਇੱਕ ਹਾਦਸਾ ਹੋਇਆ ਆਪਣਾ ਬਾਈਪਾਸ ਤੇ, ਤੇ ਕੀ ਕੀ ਰਿਹਾ ਮਾਮਲਾ, ਕੀ ਹੈ ਪੂਰਾ ਰਿਹਾ?
ਹਾਂਜੀ। ਮਾਮਲਾ ਇਦਾਂ ਜੀ, ਗੱਡੀ ਇਹ ਜੰਮੂ ਪੈਲਸ ਤੋਂ ਆਈ, ਸਿੱਧੀ ਧੋਬੀ ਘਾਟ ਨੂੰ ਖਾਲਾ ਟੱਪਦੀ ਉੱਥੇ ਵੱਜੀ ਹੈ ਤੇ ਬੜੇ ਹੀ ਜ਼ੋਰ ਨਾਲ ਸਵਾਰੀਆਂ ਕੱਢੀਆਂ ਵਿੱਚੋਂ ਧੱਕੀਆਂ ਤੋੜ ਤੋੜ ਕੇ।
ਠੀਕ ਹੈ ਜੀ। ਤੁਸੀਂ ਗੱਡੀਆਂ ਹੈਗੀਆਂ?
ਨੇ ਬੰਦੇ ਬਹੁਤ ਸਾਰੀ ਪਬਲਿਕ ਨੇ ਕੱਢੀਆਂ। ਹਾਂਜੀ।
ਅੱਛਾ ਜੀ, ਤੇ ਕੀ ਕੀ ਹਾਲਾਤ ਕੀ ਬਣੇ ਹੋਏ ਨੇ ਇਸ ਵੇਲੇ, ਕੀ ਹਾਲਾਤ?
ਹਾਲਾਤ ਜਿਹੜਾ ਬਜ਼ੁਰਗ ਉਹਦਾ ਮੰਦਾ ਹਾਲ ਜ਼ਿਆਦਾ ਤੇ ਜਨਾਨੀ ਨਹੀਂ, ਉਹ ਉਹ ਠੀਕ ਸੀ ਕੋ ਸੱਟ, ਉਹ ਠੀਕ ਸੀ, ਉਹ ਸੱਟਾਂ ਉਹਦੇ ਬਹੁਤ ਲੱਗੀਆਂ
ਜਿਹੜਾ ਗੱਡੀ ਗੱਡੀ ਚਲਾ ਰਿਹਾ ਸੀ ਉਹਦੇ? ਅੱਛਾ, ਜਿਹੜਾ ਗੱਡੀ ਚਲਾ ਰਿਹਾ ਸੀ ਉਹਦੇ ਹੀ।
ਕਿੰਨੇ ਜਾਣੇ ਸੀ ਗੱਡੀ 'ਚ?
ਤੇ ਗੁੱਝੀਆਂ। ਚਾਰ ਜਣੇ ਜੀ।
ਕੌਣ ਕੌਣ ਸੀ?
ਇਹ ਕਿੱਧਰੋਂ ਆ ਰਹੀ ਸੀਗੀ?
ਇਹ ਗੱਡੀ ਇੱਧਰੋਂ ਆਉਂਦੀ ਸੀ ਜੀ, ਆਹ ਖਾਲਾ ਟੱਪਦੀ ਤੁਸੀਂ ਦੇਖੀ ਹੋਣੀ।
ਤੇ ਕੀ ਤੇਜ਼ ਆ ਰਹੇ ਸੀਗੇ?
ਤੇਜ਼ ਬਹੁਤ ਸੀ,
ਤੇ ਗੱਡੀ ਓਵਰ ਕੰਟਰੋਲ ਹੋ ਗਈ।
ਓਵਰ ਕੰਟਰੋਲ, ਇਹ ਨਹੀਂ ਪਤਾ ਲੱਗਾ ਵੀ।
ਬ੍ਰੇਕ ਦੀ ਜਗ੍ਹਾ ਰੇਸ ਤੇ ਪੈਰ ਰੱਖਿਆ।
ਹਾਂ ਹਾਂ, ਹੁਣ ਤੋਂ ਲੈ ਗਿਆ ਹਸਪਤਾਲ ਹੋਣਾ।
ਹੁਣ ਹੁਣ ਕਿੱਥੇ ਹੈ ਜੀ ਜਿਹੜੇ? ਤੇ ਕਿੰਨੇ ਜਾਣਿਆਂ ਨੂੰ ਲੈ ਗਏ?
ਤਿੰਨਾਂ ਜਣਿਆਂ ਨੂੰ ਲੈ ਗਏ, ਚੌਂ ਜਣਿਆਂ ਨੂੰ, ਦੋ ਫੈਮਿਲੀ ਆ, ਇੱਕ ਬਜ਼ੁਰਗ ਆ ਤੇ ਇੱਕ ਡਰਾਈਵਰ ਜਿਹੜਾ ਗੱਡੀ।
ਹਾਲਤ ਕਿੱਦਾਂ ਜੀ ਉਹਨਾਂ ਦੀ?
ਹਾਂਜੀ, ਹਾਲਤ ਜ਼ਿਆਦੀ ਆ ਜੀ, ਹਾਲਤ ਜ਼ਿਆਦੀ, ਇੰਨੀ ਸੱਟਾਂ ਲੱਗੀਆਂ, ਗੱਡੀ ਕੱਟੀ ਹੋਈ ਤੇ ਸੱਟਾਂ ਬਹੁਤ ਜ਼ਿਆਦੀ।
ਹਾਲਤ ਕਿੱਦਾਂ ਉਹਨਾਂ ਦੀ?